ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ। ਜੈਕਾਰਾ ਵੀਰ ਬਜਰੰਗੇ। ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ। ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ। ਬੋਲ ਦੁਰਗਾ ਮਈਆ ਕੀ ਜੈ। ਸ਼ੰਕਰ ਭਗਵਾਨ ਕੀ ਜੈ। ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ। ਜੈ ਜੈ ਸ਼੍ਰੀ ਰਾਧੇ।
ਪ੍ਰਧਾਨ ਜੀ, ਅੱਜ ਸ਼ਿਵਰਾਤਰੀ ਦਾ ਪਾਵਨ ਤਿਉਹਾਰ ਹੈ ਤੇ ਤੁਸੀਂ ਹਰਿਦੁਆਰ ਜਾ ਰਹੇ ਹੋ। ਕੱਲ੍ਹ ਵੀ ਆ ਤੇ ਅੱਜ ਵੀ ਆ, ਕੀ ਕਹਿਣਾ ਚਾਹੋਗੇ?
ਬੋਲ ਸ਼ੰਕਰ ਭਗਵਾਨ ਕੀ ਜੈ। ਅਸੀਂ ਅੱਜ ਜੀ ਪਾਵਨ ਤਿਉਹਾਰ ਤੇ ਬੜੀਆਂ ਖੁਸ਼ੀਆਂ ਦੇ ਨਾਲ ਭੋਲੇ ਸ਼ੰਕਰ ਦੀ ਜੈ ਜੈਕਾਰ ਕਰਾਉਂਦੇ ਹੋਏ ਅਸੀਂ ਧੂਰੀ ਤੋਂ ਸਾਡੇ ਸਮੂਹ ਮੈਂਬਰ ਅਸੀਂ ਹਰਿਦੁਆਰ ਜਾ ਰਹੇ ਹਾਂ ਜੀ। ਬਾਬੇ ਭੋਲੇ ਸ਼ੰਕਰ ਦੀ ਕਿਰਪਾ ਨਾਲ ਗੰਗਾ ਮਈਆ ਦੇ ਦਰਸ਼ਨ ਕਰਕੇ ਅਸੀਂ ਉੱਥੋਂ ਜੀ ਮਾਲਕ ਦੀ ਕਿਰਪਾ ਨਾਲ, ਗੰਗਾ ਮਈਆ ਦੇ ਆਸ਼ੀਰਵਾਦ ਨਾਲ ਜਲ ਲੈ ਕੇ ਅਸੀਂ ਵਾਪਸੀ ਸਾਡੇ ਹਰਿਦੁਆਰ ਤੋਂ ਧੂਰੀ ਨੂੰ, ਧੂਰੀ ਆ ਕੇ ਜੀ ਅਸੀਂ ਗੀਤਾ ਭਵਨ ਮੰਦਿਰ ਦੇ ਵਿੱਚ ਅਸੀਂ ਜਲ ਚੜਾਉਣਾ ਜੀ। ਗੀਤਾ ਭਵਨ ਦੇ ਮੰਦਿਰ ਤੋਂ ਹੀ ਮੱਥਾ ਟੇਕ ਕੇ ਅਸੀਂ ਹਰਿਦੁਆਰ ਨੂੰ ਜਾ ਰਹੇ ਹਾਂ। ਭੋਲੇ ਸ਼ੰਕਰ ਦੀ ਅਪਰੰਪਾਰ ਕਿਰਪਾ ਹੈ। ਸਮੂਹ ਮੈਂਬਰ ਸਾਡੇ ਸੁਰੇਸ਼ ਵੀਰ ਦੀ ਅਗਵਾਈ ਦੇ ਵਿੱਚ ਸਾਡੇ ਸਾਰੇ ਸਮੂਹ ਮੈਂਬਰ ਬੜੇ ਧੂਮ ਧੜੱਲੇ ਨਾਲ ਜਾ ਰਹੇ ਹਾਂ ਜੀ। ਆਸ ਕਰਦੇ ਹਾਂ ਭੋਲੇ ਸ਼ੰਕਰ ਦੇ ਆਸ਼ੀਰਵਾਦ ਨਾਲ ਅਗਲੀ ਵਾਰੀ ਤੋਂ ਅਸੀਂ ਇਸ ਤੋਂ ਵੀ ਵੱਡਾ ਜਥਾ ਲੈ ਕੇ ਜਾਈਏ। ਬਾਬੇ ਭੋਲੇ ਸ਼ੰਕਰ ਦੀ ਪੂਰੀ ਕਿਰਪਾ ਦੇ ਨਾਲ।
ਜੈ ਕਰੇ ਵੀਰ ਬਜਰੰਗੇ। ਹਰ ਹਰ ਮਹਾਦੇਵ। ਬੋਲ ਸਾਚੇ ਦਰਬਾਰ ਕੀ ਜੈ। ਗੰਗਾ ਮਈਆ ਕੀ ਜੈ।